ਕਸ਼ਪ, ਆ ਜਾਓ। ਕਸ਼ਪ, ਆ ਜਾ, ਮੁਰਗੀ ਫੜੀਏ। ਆ ਮੇਰੇ ਪੁੱਤ, ਆ ਜਾ। ਲਓ ਜੀ, ਆਹ ਪਰਸੋਂ ਦਾ ਅੱਜ ਖੇਲਣ ਲੱਗਾ ਜੀ। ਇਹਨੂੰ ਹੋ ਗਿਆ ਬੁਖਾਰ, ਜ਼ੁਕਾਮ, ਰੇਸ਼ਾ। ਅੱਜ ਥੋੜ੍ਹਾ ਜਿਹਾ ਹਿੱਲਿਆ ਜੀ। ਓਏ, ਇਹ ਤੁਹਾਡਾ ਆਪਣਾ baby boy Kashyap Kumar, ਜੋ ਕਿ ਕਸ਼ਪ ਕੀ ਮਸਤੀ ਹੁਣ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ। ਆਹ ਮੁਰਗੀਆਂ ਲਾਓ ਥੱਲੇ। ਉਹ ਮੁਰਗੀਆਂ ਕਿੱਥੇ ਚਲ ਗਈਆਂ? ਲਾਓ, ਲਾਓ, ਚਲੋ, ਲਾ ਕੇ ਆਓ ਥੱਲੇ ਇੱਧਰ ਦੀ। ਲਓ ਜੀ, ਹੁਣ ਥੋੜ੍ਹਾ ਖੇਲਣ ਯੋਗ ਹੋ ਗਿਆ ਜੀ ਇਹ। ਫੇਰ ਵੀ ਥੋੜ੍ਹੀ ਹਲੇ ਸਿਹਤ ਨਹੀਂ ਠੀਕ ਹੈਗੀ, ਇਹਨੂੰ ਬੁਖਾਰ ਆ ਜੀ, 101 ਬੁਖਾਰ ਆ ਜੀ। ਸਵੇਰੇ ਚੈੱਕ ਕਰਾਇਆ ਜੀ ਇਹਦਾ ਬੁਖਾਰ। ਆ ਲੈ, ਦਾਣੇ ਪਾ ਦਿਓ ਚਾਹੇ। ਕੋਈ ਨਹੀਂ। ਇਹ ਦੰਦੀਆਂ ਦਾੜ੍ਹਾਂ ਕੱਢਦਾ ਹੋਇਆ ਜੀ, ਪਿਛਲੇ ਸਾਈਡ ਦੀਆਂ ਦਾੜ੍ਹਾਂ ਵੀ, ਦੰਦੀਆਂ ਵੀ। ਆਹ ਲੈ ਲਓ ਕਸ਼ਪ, ਓ ਕਸ਼ਪ, ਮੁਰਗੇ ਨੂੰ ਦੇ ਆ ਜਾ।
ਦੇਖੋ ਜੀ, ਪੰਗੇ ਲੈਣੇ ਸ਼ੁਰੂ ਕਰਤੇ ਨੇ। ਲਓ। ਲਓ ਜੀ, Kashyap ki Masti। ਆਹ ਹੈ ਜੀ ਇਹਨਾਂ ਦੀ ਮਸਤੀ। ਠੀਕ ਹੋਊਗਾ ਤਾਂ ਮਸਤੀ ਵੀ ਹੋਊਗੀ ਜੀ। ਲਿਓ, thank you. ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, 2.5 ਤੋਂ 3 ਮਹੀਨੇ ਦੇ ਬੱਚੇ। ਉਹ ਜਿਹੜੇ ਆਹ ਦੇਖ ਰਹੇ ਹੋ, 6 ਮਹੀਨੇ ਦੇ ਬੱਚੇ ਜੀ। ਦੇਖੋ ਕਿੰਨਾ ਫਰਕ ਆ। ਪਰ ਸਾਨੂੰ ਕੋਈ ਆਂਡਿਆਂ ਦੀ ਕਾਹਲੀ ਨਹੀਂ ਜੀ ਹੈਗੀ। ਅਸੀਂ ਤਾਂ ਇੱਦਾਂ ਹੀ ਘਰ ਦੀ ਦੇਸੀ ਫੀਡ ਨਾਲ ਤਿਆਰ ਕਰਨੇ ਆ ਜੀ। ਇਹ ਝਾੜੂ ਮੰਗਦਾ ਜੀ, ਇਹਨੇ ਮੁਰਗੀਆਂ ਦੀ ਹਨੇਰੀ ਲਿਆ ਦੇਣੀ ਆ। ਆ ਜਾ। ਆ ਲਓ ਜੀ, ਇਸ਼ਾਰਿਆਂ ਨਾਲ ਮੰਗਦਾ ਹੋਇਆ ਝਾੜੂ। ਆ ਲੈ। ਲਓ ਜੀ। ਮੈਂ ਪਹਿਲੇ ਤੁਹਾਨੂੰ ਦੱਸਿਆ ਸੀ, ਪਰ ਇਹ ਸਫਾਈ ਵੀ ਬਹੁਤ ਅੱਛੀ ਕਰਦਾ ਜੀ, ਕਿਉਂਕਿ ਇਹ ਦਾਣਾ ਖਾ ਰਹੇ, ਉੱਧਰੋਂ ਸਾਰੇ ਮੁਰਗੇ ਮੁਰਗੀਆਂ ਲੈ ਕੇ ਆਊਗਾ ਜੀ। ਉਹ ਇੱਧਰ ਕਰਨੀ ਸਫਾਈ, ਕਸ਼ਯਪ, ਇੱਧਰ ਕਰੋ ਸਫਾਈ। ਆਹ ਦੇਖ ਖਲਾਰਾ ਪਿਆ, ਇੱਧਰ ਆ ਜਾ। ਲਓ ਜੀ, ਬੱਚਿਆਂ ਨਾਲ ਖੇਲਦਾ ਹੋਇਆ, ਮੁਰਗੀਆਂ ਨਾਲ ਖੇਲਦਾ ਹੋਇਆ। ਤੁਹਾਨੂੰ ਦੱਸਿਆ ਇਹ ਥੋੜ੍ਹਾ ਬਿਮਾਰ ਆ, ਪਰ ਫਿਰ ਵੀ ਇਹ ਮਸੀਂ ਖੇਲਣ ਲੱਗਾ ਜੀ ਅੱਜ 3 ਦਿਨਾਂ ਬਾਅਦ, 2 ਦਿਨਾਂ ਬਾਅਦ ਥੋੜ੍ਹਾ ਠੀਕ ਹੋਇਆ ਜੀ। Kashyap ki Masti ਵੀਡੀਓ ਦੇਖਣਾ ਨਹੀਂ ਭੁੱਲਣੀ ਜੀ। Kashyap ki Masti। ਅਗਰ ਇਸ ਦੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਧੰਨਵਾਦ ਜੀ। ਤੁਹਾਡਾ ਆਪਣਾ ਪਿਆਰਾ ਬੱਚਾ ਬੇਬੀ ਬੁਆਏ Kashyap Kumar। ਓ ਲਓ ਜੀ, ਇਹ ਦੇਖ ਸਕਦੇ ਆ ਇੰਨਾ ਸੋਹਣਾ ਦ੍ਰਿਸ਼ ਦੇਖੋ, ਮੁਰਗੀਆਂ ਹੀ ਮੁਰਗੀਆਂ।